ਅਸੀਂ ਆਪਣਾ ਪੰਜਾਬ ਦਾ ਯੂਥ ਇੱਥੇ ਕਿਵੇਂ ਰੋਕੀਏ, ਉਹਨਾਂ ਦਾ ਕਿਵੇਂ ਵਪਾਰ ਸਥਾਪਿਤ ਕਰੀਏ, ਉਹ ਕਿਵੇਂ ਨੌਕਰੀਆਂ ਕਰਨ, ਉਹ ਆਪਣੀ ਕਿਵੇਂ ਖੁਸ਼ਹਾਲ ਜ਼ਿੰਦਗੀ ਬਤੀਤ ਕਰਨ, ਉਹਦੇ ਲਈ ਜਿਹੜੇ ਇਹ ਫੈਸਲੇ ਆ, ਉਹਦੇ ਵਿੱਚ ਸਿਆਸਤਦਾਨ, ਸਾਡੇ ਮੈਂਬਰ ਪਾਰਲੀਮੈਂਟ, ਸਾਡੇ ਐਮਐਲਏ ਬਹੁਤ, ਜੋ ਸਾਡੀਆਂ ਸ਼ਹਿਰ ਦੀਆਂ ਮਿਊਨਿਸਪਲ ਕਮੇਟੀਆਂ ਹਨ, ਬਹੁਤ ਵਧੀਆ ਤਰੀਕੇ ਦੇ ਨਾਲ ਨਿਭਾ ਸਕਦੀਆਂ ਆ। ਸੋ ਇਸ ਕਰਕੇ ਹੁਣ ਸਾਡਾ ਜਿਹੜਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਜਿਹੜੇ ਨੁਮਾਇੰਦੇ ਆ, ਉਹ ਕਿਹੜੇ ਚੁਣਨੇ ਤੇ ਕਿਵੇਂ ਚੁਣਨੇ ਆ, ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਹੀ ਹੈ ਜੋ ਪੰਜਾਬ ਪੰਜਾਬੀਅਤ ਦੀ ਗੱਲ ਕਰ ਸਕਦਾ ਆ। ਸੋ ਮੈਂ ਆਪ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਆ, ਅਸੀਂ ਆਪਣੇ ਗਿਲੇ ਸ਼ਿਕਵੇ ਧੜੇਬਾਜ਼ੀਆਂ ਤੋਂ ਉੱਪਰ ਉੱਠਦੇ ਹੋਏ ਜਿਹੜੀ ਇੱਕ ਜੂਨ ਨੂੰ ਇਲੈਕਸ਼ਨ ਹੋਣੀ ਆ, ਉਸ ਦੇ ਵਿੱਚ ਚੋਣ ਨਿਸ਼ਾਨ ਤੱਕੜੀ ਦਾ ਬਟਨ ਦਬਾ ਕੇ ਆਪਣੇ ਇਸ ਇਲਾਕੇ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਜੀ ਨੂੰ ਕਾਮਯਾਬ ਕਰੀਏ ਤਾਂ ਕਿ।